ਮੈਂ ਦਿਨੇਸ਼ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ Darpan Ludhiana news channel. ਅੱਜ ਦੂਸਰਾ ਦਿਨ ਹੈ ਪੀਡੀਐਫ ਮੇਲੇ ਦਾ। ਅੱਜ ਸਵੇਰ ਦਾ ਜਿਹੜਾ ਮੌਸਮ ਹੈ ਥੋੜਾ ਜਿਹਾ ਖਰਾਬ ਹੈ, ਹਲਕੀ ਹਲਕੀ ਵਿੱਚ ਵਿੱਚ ਬਾਰਿਸ਼ ਵੀ ਹੋ ਰਹੀ ਹੈ, ਪਰ ਉਸ ਬਾਰਿਸ਼ ਦੇ ਬਾਵਜੂਦ ਅੱਜ ਪੀਡੀਐਫ ਦੇ 17ਵੇਂ ਮੇਲੇ ਦੇ ਦੂਸਰੇ ਦਿਨ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ, ਪੂਰਾ ਰਸ਼ ਹੈ। ਲੋਕ ਬੜੇ ਦੂਰੋਂ ਦੂਰੋਂ ਆਏ ਹੋਏ ਨੇ ਤੇ ਇੱਥੇ ਜੋ ਸਾਜੋ ਸਮਾਨ ਆਇਆ ਹੋਇਆ, ਮਸ਼ੀਨਰੀਆਂ ਆਈਆਂ ਹੋਈਆਂ ਨੇ, ਹੋਰ ਫੀਡਾਂ ਵਗੈਰਾ ਆਈਆਂ ਹੋਈਆਂ ਨੇ, ਜੋ ਡੈਰੀ ਖੇਤਰ ਨਾਲ ਜੁੜੇ ਹੋਏ ਲੋਕ ਨੇ, ਇਹਨਾਂ ਦੀ ਜਾਣਕਾਰੀ ਲੈਣ ਲਈ, ਆਪਣੀ ਖੇਤੀਬਾੜੀ ਦੇ ਜਿਹੜੇ ਔਜ਼ਾਰ ਹੁੰਦੇ ਨੇ ਉਹਨਾਂ ਦੀ ਜਾਣਕਾਰੀ ਲੈਣ ਲਈ ਭਾਰੀ ਗਿਣਤੀ ਵਿੱਚ ਪਹੁੰਚੇ ਨੇ। ਲੋਕ ਲਗਾਤਾਰ ਵੱਖ-ਵੱਖ ਸਟਾਲਾਂ ਤੇ ਖੜੇ ਆਪਣਾ ਉਹਨਾਂ ਦੇ ਬਾਰੇ ਜਾਣਕਾਰੀਆਂ ਲੈ ਰਹੇ ਨੇ। ਮੈਂ ਆਪਣੇ ਦੋਸਤ ਨੂੰ, ਆਪਣੇ ਕੈਮਰਾਮੈਨ ਚਰਨਜੀਤ ਨੂੰ ਵੀ ਕਹੂੰਗਾ ਕਿ ਉਹ ਦਿਖਾਉਣਗੇ ਸਾਰਾ ਕੁਝ ਆਸੇ-ਪਾਸੇ, ਕਿੰਨਾ ਰਸ਼ ਹੈ ਤੇ ਕਿੰਨੀ ਲਗਾਤਾਰ ਇਸ ਮੇਲੇ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਹੈ, ਅੱਜ ਦੂਸਰੇ ਦਿਨ ਪਹਿਲੇ ਦਿਨ ਨਾਲੋਂ ਵੀ ਜ਼ਿਆਦਾ ਵੇਖਣ ਨੂੰ ਮਿਲ ਰਿਹਾ। ਤੇ ਭੀੜ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇ ਮੇਲੇ ਦੇ ਵਿੱਚ। 400 ਤੋਂ ਵੱਧ ਕੰਪਨੀਆਂ ਵੱਲੋਂ ਆਪਣੇ ਪ੍ਰੋਡਕਟ ਲੈ ਕੇ ਪਹੁੰਚੀਆਂ ਹੋਈਆਂ ਕੰਪਨੀਆਂ ਨੇ, ਉਹਨਾਂ ਵੱਲੋਂ ਲਗਾਏ ਗਏ ਸਾਜੋ ਸਮਾਨ ਦੀਆਂ, ਹੋਰ ਚੀਜ਼ਾਂ ਦੀਆਂ ਜਾਣਕਾਰੀਆਂ ਵੀ ਲੈ ਰਹੇ ਨੇ। ਆਓ ਤੁਹਾਨੂੰ ਹੋਰ ਅਸੀਂ ਇਸ ਮੇਲੇ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਤੇ ਇਸ ਮੇਲੇ ਨੂੰ ਆਯੋਜਿਤ ਕਰਨ ਵਾਲੇ ਇਸ ਸੰਸਥਾ ਪੀਡੀਐਫ ਦੇ ਮੈਂਬਰਾਂ ਦੇ ਨਾਲ ਰੂਬਰੂ ਵੀ ਕਰਾਵਾਂਗੇ, ਉਹਨਾਂ ਦਾ ਕੀ ਕਹਿਣਾ ਹੈ।
ਜੀ ਵੀਰ ਜੀ, ਕੀ ਨਾਮ ਆਪਣਾ ਜੀ?
ਹਰਵਿੰਦਰ ਸਿੰਘ।
ਕਿੱਥੋਂ ਆਏ ਤੁਸੀਂ ਜੀ?
ਲੁਧਿਆਣਾ ਹੀ ਆ, ਲੋਕਲ ਹੀ ਆ ਜੀ, ਮੰਗਲੀ ਉੱਚੀ ਆ ਪਿੰਡ।
ਅੱਛਾ, ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆਉਂਦੇ ਹੋ?
ਪਹਿਲਾਂ ਵੀ ਆਏ ਆ ਜੀ ਕਈ ਵਾਰ।
ਤੇ ਕਿਵੇਂ ਮੇਲਾ ਲੱਗਿਆ, ਕੀ ਕੁਝ ਦੇਖਿਆ ਜੀ?
ਵਧੀਆ ਲੱਗਿਆ ਜੀ, ਜੋ ਦਲਜੀਤ ਸਿੰਘ ਸਦਰਪੁਰਾ ਨੇ ਕਰਿਆ ਵਾ, ਸਾਰਾ ਅਰੇਂਜਮੈਂਟ ਵਧੀਆ ਵਾ ਉਹਨਾਂ ਦਾ, ਤੇ ਪੀਡੀਐਫ ਵਧੀਆ ਸੰਸਥਾ ਵਾ, ਜੋ ਕੁਝ ਕਰ ਰਹੀ ਆ, ਉਪਰਾਲਾ ਕਰ ਰਹੀ ਆ ਪੰਜਾਬ ਲਈ।
ਖੇਤੀਬਾੜੀ ਕਰਦੇ ਹੋ ਜਾਂ ਕੋਈ ਪਸ਼ੂ ਪਾਲਣ ਦਾ ਕਰਦੇ ਹੋ?
ਮੈਂ ਪਸ਼ੂ ਪਾਲਣ ਦਾ ਵੀ ਕਰਦੇ, ਖੇਤੀ ਵੀ ਕਰਦੇ ਆ ਜੀ ਨਾਲ।
ਤੇ ਕੀ ਤੁਹਾਨੂੰ ਦੇਖਣ ਸਭ ਤੋਂ ਵਧੀਆ ਕੀ ਲੱਗਿਆ ਇੱਥੇ?
ਇੱਥੇ ਤਾਂ ਇਹੀ ਆ ਵੀ ਜੋ ਬਰੀਡ ਨੂੰ ਇੰਪਰੂਵਮੈਂਟ ਕਰ ਰਹੇ ਨੇ, ਇਹ ਅੱਗੇ ਦੀ ਅੱਗੇ ਲਿਜਾ ਰਹੇ ਨੇ, ਜੋ ਪੀਡੀਐਫ ਦਾ ਯੋਗਦਾਨ ਆ ਵਧੀਆ ਵਾ, ਸਾਡੇ ਪੰਜਾਬ ਲਈ ਕਰ ਰਹੇ ਨੇ ਸਾਰਾ ਕੁਝ ਠੀਕ ਠਾਕ। ਦੇਖੋ ਜੀ, ਜਿਹੜੇ ਛੋਟੇ ਫਾਰਮਰ ਨੇ ਉਹਨਾਂ ਲਈ ਤਾਂ ਇੱਕ ਬਹੁਤ ਵਧੀਆ ਸੰਦੇਸ਼ ਹੈ ਇਹ ਜਿਹੜਾ ਮਿਲ ਰਿਹਾ ਵਾ ਇੱਥੋਂ, ਤੇ ਜੋ ਕੁਝ ਮਤਲਬ ਉਹ ਵੱਡੇ ਫਾਰਮਰ ਕਰ ਰਹੇ ਨੇ ਉਹਨਾਂ ਨੂੰ ਦੇਖ ਕੇ ਛੋਟੇ ਫਾਰਮਰ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਪਹੁੰਚ ਤੋਂ ਦੂਰ ਹੋ ਜਾਂਦੀਆਂ ਨੇ ਇਹ ਗੱਲਾਂ। ਵੱਡੇ ਮੇਲੇ ਲਾਉਣੇ ਜਾਂ ਵੱਡੇ ਮਤਲਬ ਕਿਤੇ ਜਾਣਾ ਆਉਣਾ, ਉਹਨਾਂ ਲਈ ਜੋ ਸੰਸਥਾ ਕਰ ਰਹੀ ਆ ਵਧੀਆ ਕੰਮ ਕਰ ਰਹੀ ਆ। ਤੇ ਬਾਕੀ ਪੀਡੀਐਫ ਵਧੀਆ ਉਪਰਾਲਾ ਕਰ ਰਹੀ ਆ, ਮਤਲਬ ਜੋ ਛੋਟੇ ਫਾਰਮਰਾਂ ਨੂੰ ਵੀ ਨਾਲ ਲੈ ਕੇ ਚੱਲ ਰਹੀ ਆ।
नमस्कार, मेरा नाम हरि कुमार है। मैं silage agro company private limited की तरफ से बात कर रहा हूँ। हमारा प्लांट राजपुरा के अंदर में है और अपना ब्रांड का नाम न्यूट्री मिल है, जैसा कि आप पीछे देख सकते हैं। अपना ब्रांडेड बेल आता है और हम लोग कॉर्न साइलेज बनाते हैं, जो किसी भी पशुओं के लिए बहुत ही अच्छी मात्रा में अच्छा ऊर्जा उत्पन्न करता है, दूध में बढ़ोतरी होती है। उससे बहुत सारे आपकी किफ़ायती जो दर होती है, आज की तारीख में जो महंगाई फीड की बढ़ती जा रही है, उसको देखते हुए ये साइलेज आपके पशुओं के लिए बहुत ही अच्छा और 24/7, 365 डेज अवेलेबल है हमारे प्लांट से। सबसे अच्छी बात, यानी कि आप अपने पशुओं को एक ही चारे पे हमेशा सातों दिन, महीने के 365 दिन आप रख सकते हैं, चारा बदलने की आपको ज़रूरत नहीं पड़ेगी।
ਅੱਜ ਜਿਵੇਂ ਦੋ ਦੰਦ ਵਹਿੜੀਆਂ ਦੇ ਤੇ ਹੋਰ ਅੱਜ ਸੱਤ ਕੈਟਾਗਰੀਆਂ ਦੇ ਮੁਕਾਬਲੇ ਅੱਜ ਹੋਏ ਤੇ ਹੋ ਰਹੇ, ਅਜੇ ਤੱਕ ਸ਼ਾਮ ਤੱਕ ਚੱਲਣੇ ਆ।
ਇੱਧਰ ਦੇਖੋ।
ਤੇ ਤੁਸੀਂ ਦੇਖੋ ਵੀ ਰੌਚਕਤਾ ਇੰਨੀ ਆ ਮੁਕਾਬਲਿਆਂ ਦੇ ਵਿੱਚ ਵੀ ਲੋਕ ਸਾਹ ਰੋਕ ਕੇ ਮੁਕਾਬਲੇ ਦੇਖਦੇ ਆ। ਜਿਵੇਂ ਅਮਰੀਕਾ ਦੇ ਵਿੱਚ ਮੈਡੀਸਨ ਦੇ ਵਿੱਚ ਇੰਡੋਰ ਸਟੇਡੀਅਮ, ਅਸੀਂ ਉਸ ਤਰੀਕੇ ਦਾ ਸਟੇਡੀਅਮ ਬਣਾਇਆ, ਉਸੇ ਤਰੀਕੇ ਨਾਲ ਲਾਈਟਿੰਗ ਕੀਤੀ ਹੈ ਤਾਂ ਕਿ ਜਦੋਂ ਗਾਈਆਂ ਵੀ ਜਦੋਂ ਚੱਲਦੀਆਂ ਨੇ ਕੰਪੀਟੀਸ਼ਨ, ਬਾਹਰਲੇ ਬੈਠੇ ਲੋਕਾਂ ਨੂੰ ਉਹਨਾਂ ਨੂੰ ਪ੍ਰੋਪਰ ਦਿਖਦਾ ਵਾ ਤੇ ਉਹ ਪੂਰਾ ਇੰਟਰਸਟ ਬਣਿਆ ਰਹਿੰਦਾ ਜੀ। ਔਰ ਇਹ ਬੜਾ ਵਧੀਆ ਹੋਇਆ ਵੀ ਇਸ ਵਾਰ ਸਾਰਾ ਸ਼ੋਅ ਆ ਜਿਹੜਾ ਇੰਡੋਰ ਆ ਤੇ ਤੁਸੀਂ ਦੇਖੋ ਮੀਂਹ ਵਿੱਚ ਵਿੱਚ ਦੀ ਆਇਆ, ਪਰ ਮੇਲੇ ਦੇ ਵਿੱਚ ਮੀਂਹ ਦਾ ਕੋਈ ਅਸਰ ਨਹੀਂ ਹੈ। ਫਾਰਮਰ ਵੀ ਉਦੋਂ ਵੱਧ ਹੀ ਆਏ ਆ ਹਰ ਰੋਜ਼, ਇਹਦਾ ਕੱਲ੍ਹ ਨੂੰ ਹੋਰ ਵੀ ਵੱਧ ਆਉਣਗੇ ਫਾਰਮਰ। ਤੇ ਮੀਂਹ ਦੇ ਇੰਤਜ਼ਾਮ ਕੀਤੇ ਆ ਜਿਹੜੇ ਐਸੋਸੀਏਸ਼ਨ ਨੇ, ਤੇ ਮੀਂਹ ਦਾ ਮਤਲਬ ਮੇਲਾ ਦੇਖਣ ਵਾਲਿਆਂ ਤੇ ਵੀ ਕੋਈ ਅਸਰ ਨਹੀਂ ਤੇ ਮੇਲੇ ਇਸ ਕਰਕੇ ਸਾਰੇ ਫਾਰਮਰ ਉਵੇਂ ਹੀ ਆਏ ਆ। ਤੇ ਅੱਜ ਹੁਣ ਇਨਾਮ ਵੰਡ ਆ ਜਿਹੜਾ ਹੁਣੇ ਤੋਂ ਥੋੜਾ ਸ਼ੁਰੂ ਹੋ ਜਾਣਾ, ਨਾਲ ਦੀ ਨਾਲ ਇਨਾਮ ਵੀ ਵੰਡੀ ਜਾ ਰਹੇ ਆ। ਤੇ ਕੱਲ ਜਿਵੇਂ ਮੰਤਰੀ ਜੀ ਆਏ ਸੀਗੇ, ਕੇਂਦਰੀ ਮੰਤਰੀ ਪੁਰਸ਼ੋਤਮ ਰੁਪਾਲਾ ਜੀ, ਤੇ ਉਹਨਾਂ ਕੋਲੋਂ ਅਸੀਂ ਜਿਹੜੀਆਂ ਮੰਗਾਂ ਕੀਤੀਆਂ, ਸਾਨੂੰ ਫਿਰ ਯਕੀਨ ਦਵਾ ਕੇ ਗਏ। ਉਹ ਕਹਿੰਦੇ 15 ਦਿਨ ਬਾਅਦ ਆ ਜਾਓ। ਜਿਵੇਂ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਐਗਰੀਕਲਚਰ ਵਾਂਗ ਡੇਅਰੀ ਦੇ ਉੱਤੇ ਜਿਹੜੇ ਟੈਕਸ ਲੱਗਦੇ ਨੇ, ਚਾਹੇ ਕਸਟਮ ਡਿਊਟੀ ਲੱਗਦੀ ਹੈ, ਚਾਹੇ ਜੀਐਸਟੀ ਲੱਗਦਾ, ਉਹਨੂੰ ਐਗਰੀਕਲਚਰ ਦੀ ਲਾਈਨ 'ਚ ਲਿਆਂਦਾ ਜਾਵੇ, ਜਾਂ ਕਿਉਂ ਐਗਰੀਕਲਚਰ ਦਾ ਹੀ ਪਾਰਟ ਆ ਇਹ, ਪਰ ਇਹਨੂੰ ਅਲੱਗ ਇਹਨੂੰ ਜ਼ਿਆਦਾ ਰੇਸ਼ੋ 'ਚ ਲੱਗਦਾ ਵਾ ਟੈਕਸ। ਉਹ ਕਹਿੰਦੇ ਮੈਂ ਸੰਬੰਧਿਤ ਜਿਹੜਾ ਉਹਨਾਂ ਦਾ ਮੰਤਰਾਲਾ ਵਾ, ਉਹਦੇ ਨਾਲ ਗੱਲ ਕਰਕੇ ਇਹਨੂੰ ਮੈਂ ਕਰਵਾ ਦਿੰਦਾ।
ਮਹਿਕਮਾ।
ਫਿਰ ਇੱਕ ਸਾਡੇ ਫਾਰਮਰਾਂ ਦੀ ਮੰਗ ਸੀ ਨੀਲੀ ਰਾਵੀ ਵਾਲਿਆਂ ਦੀ ਵੀ ਕਿਉਂਕਿ ਨੀਲੀ ਰਾਵੀ ਇੱਥੇ ਮਿਕਸ ਹੋ ਗਈ ਹੈ ਤੇ ਨੀਲੀ ਰਾਵੀ ਬਰੀਡ ਤੇ ਕੰਮ ਪ੍ਰੋਪਰ ਕਰਨਾ ਚਾਹੀਦਾ ਵਾ। ਉਹਦੇ ਲਈ ਐਸੋਸੀਏਸ਼ਨ ਕੋਲ ਕੱਲ ਫਾਰਮਰ ਅਸੀਂ ਐਸੋਸੀਏਸ਼ਨ ਵੱਲੋਂ ਮੰਤਰੀ ਨੂੰ ਬੇਨਤੀ ਕੀਤੀ ਵੀ ਪਾਕਿਸਤਾਨ ਤੋਂ ਸੀਮਨ ਸਾਨੂੰ ਨੀਲੀ ਰਾਵੀ ਦਾ ਇੰਪੋਰਟ ਕਰਨ ਦੀ ਆਗਿਆ ਦਿੱਤੀ ਜਾਵੇ। ਤੇ ਉਹ ਮੈਨੂੰ ਮੰਤਰੀ ਜੀ ਯਕੀਨ ਦਵਾ ਕੇ ਗਏ ਆ, ਉਹ ਦੱਸ ਕੇ ਗਏ ਵੀ ਕਿਸ ਤਰੀਕੇ ਤੁਸੀਂ ਮੰਗਵਾ ਸਕਦੇ ਹੋ। ਤੇ ਅਸੀਂ ਪੂਰੀ ਉਮੀਦ ਆ ਵੀ ਉਹਨਾਂ ਸਾਨੂੰ ਸਹਿਯੋਗ ਕਰਨਗੇ ਤੇ ਨੀਲੀ ਰਾਵੀ ਦਾ ਸੀਮਨ ਵੀ ਫਾਰਮਰਾਂ ਨੂੰ ਦਿੱਤਾ ਜਾਊਗਾ। ਤੇ ਬਾਕੀ ਤੁਸੀਂ ਸ਼ੋਅ ਦੇਖ ਸਕਦੇ ਹੋ ਵੀ ਇਹਦੇ ਚ ਮੈਨੂੰ ਨਹੀਂ ਲੱਗਦਾ ਡੇਅਰੀ ਨਾਲ ਸੰਬੰਧਿਤ ਇੱਕ ਨਿੱਕੇ ਜਿਹੇ ਸੂਈ ਤੋਂ ਲੈ ਕੇ ਜਿੰਨਾ ਵੀ ਕੋਈ ਕੰਮ, ਜੋ ਵੀ ਚੀਜ਼ ਆ, ਉਹ ਹਰ ਚੀਜ਼ ਇੱਥੇ ਅਵੇਲੇਬਲ ਆ। ਨਿਊਟ੍ਰੀਸ਼ਨਿਸਟ ਬੈਠੇ ਨੇ, ਲੋਕਾਂ ਨੂੰ ਨਿਊਟ੍ਰੀਸ਼ਨ ਦੀ ਜਾਣਕਾਰੀ ਦੇ ਰਹੇ ਆ, ਜਿਹੜੇ ਕੋਈ ਵੈਟਰਨਰੀਅਨ ਬੈਠੇ ਨੇ, ਮੈਨੇਜਮੈਂਟ ਵਾਲੇ ਬੈਠੇ ਨੇ, ਹਰ ਚੀਜ਼ ਹੈ ਇੱਥੇ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਜਿਹਨੇ ਨਵਾਂ ਫਾਰਮ ਸ਼ੁਰੂ ਕਰਨਾ ਉਹ ਵੀ ਜ਼ਰੂਰ ਆਵੇ, ਤੇ ਜਿਨ੍ਹਾਂ ਦੇ ਜਿਹੜੇ ਕਰ ਰਹੇ ਆ ਉਹਨੂੰ ਕਿਵੇਂ ਵਧਾਉਣਾ ਉਹ ਵੀ ਇੱਥੋਂ ਆ ਕੇ ਸਿੱਖੂਗਾ। ਇਹੋ ਜਿਹਾ ਪਲੇਟਫਾਰਮ ਆ ਜਿਹਦੇ ਵਿੱਚ ਸਾਰੀਆਂ ਸਟੇਟਾਂ ਦੇ ਫਾਰਮਰ, 40% ਫਾਰਮਰ ਤਾਂ ਦੂਜੀਆਂ ਸਟੇਟਾਂ ਤੋਂ ਆਏ ਆ। ਦੇਖੋ, ਬੱਸਾਂ ਲੈ ਕੇ ਰਾਤ ਰਹਿੰਦੇ ਵਿਚਾਰੇ, ਤਿੰਨ ਤਿੰਨ ਦਿਨ ਰਹਿੰਦੇ ਆ। ਤੇ ਜਿਹੜੇ ਫਾਰਮਰ ਇੱਥੇ ਇਹ ਚੀਜ਼ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਬੇਨਤੀ ਹੋਏ ਇਹ ਸ਼ੋਅ ਜ਼ਰੂਰ ਦੇਖਣਾ, ਇੱਕ ਵਾਰ ਵਿਜ਼ਿਟ ਜ਼ਰੂਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਲਾ ਬਹੁਤ ਵਧੀਆ ਚੱਲ ਰਿਹਾ ਜੀ। ਅੱਜ ਬਰਸਾਤ ਹੋਣ ਦੇ ਬਾਵਜੂਦ ਲੋਕਾਂ ਦਾ ਮੇਲੇ ਵਿੱਚ ਹੜ੍ਹ ਆਇਆ ਆ। ਤੁਸੀਂ ਦੇਖ ਹੀ ਰਹੇ ਜੀ ਕਿ ਮਤਲਬ ਕੋਈ ਸਟਾਲ ਜਿੱਥੇ ਬੰਦੇ ਨਹੀਂ ਹੈਗੇ, ਰੂਮ ਨੇ ਉਹ ਭਰੇ ਹੋਏ ਨੇ। ਇਹ ਉੱਧਰ ਸਾਡਾ ਇੰਡੋਰ ਸਟੇਡੀਅਮ ਬਣਾਇਆ ਹੋਇਆ ਪਸ਼ੂਆਂ ਦੇ ਵਾਸਤੇ, ਉਹ ਬਿਲਕੁਲ ਫੁੱਲ ਹੈ ਹਾਲ। ਤੇ ਇਸ ਕਰਕੇ ਲੋਕਾਂ ਦੇ ਮੇਲੇ ਦਾ ਬਹੁਤ ਕਰੇਜ਼। ਅੱਜ ਤਾਂ ਫਿਲਹਾਲ ਹਜੇ ਆਪਣਾ HF ਚਾਰ ਦੰਦ ਦਾ ਮੁਕਾਬਲਾ ਹੋਇਆ ਫਾਈਨਲ। ਪਹਿਲੇ ਜੋ ਮੁਕਾਬਲੇ ਸੀ ਉਹਨਾਂ ਦਾ ਸੈਮੀ ਫਾਈਨਲ ਸੀ ਤੇ ਉਸ ਤੋਂ ਬਾਅਦ ਹੁਣ ਜਰਸੀ ਦਾ ਚੱਲ ਰਿਹਾ।
ਕੱਲ ਦਾ ਕੀ ਰੁਝਾਨ ਆ ਜੀ, ਆਉਣ ਵਾਲੇ ਕੱਲ ਦਾ ਜਿਹੜਾ ਆਪਣਾ ਅੰਤਿਮ ਦਿਨ ਵੀ ਆ?
ਐਸ ਰੁਝਾਨ ਨੂੰ ਦੇਖ ਕੇ ਲੱਗਦਾ ਕੱਲ੍ਹ ਤਾਂ ਬਹੁਤ ਵਧੀਆ ਰਿਹਾ, ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਇੰਨਾ ਰਸ਼ ਹੈ। ਕੱਲ੍ਹ ਸ਼ਾਇਦ ਮੌਸਮ ਸਾਫ਼ ਹੋਵੇ, ਇਸ ਤੋਂ ਵੀ ਜ਼ਿਆਦਾ ਰਸ਼ ਹੋਵੇ।
ਕੱਲ੍ਹ ਕੋਈ ਵੀਆਈਪੀ ਵੀ ਆਪਣਾ ਆ ਰਿਹਾ ਹੈ?
ਹਾਂਜੀ, ਕੱਲ੍ਹ ਮੰਤਰੀ ਸਾਹਿਬ ਆ ਰਹੇ ਨੇ, ਆਪਣੇ ਪਸ਼ੂ ਪਾਲਣ ਮੰਤਰੀ ਰਘਬੀਰ ਸਿੰਘ ਖੁੱਡੀਆਂ ਜੀ। ਸਾਡਾ ਵੈਸੇ ਡੇਅਰੀ ਦਾ ਧੰਦਾ ਬੜਾ ਵਧੀਆ ਧੰਦਾ ਹੈ, ਹਰੇਕ ਜ਼ਿਮੀਂਦਾਰ ਇਹਨੂੰ ਕਰ ਸਕਦਾ, ਕਿਉਂਕਿ ਇਹ ਧੰਦਾ ਆਪਾਂ ਮੁੱਢ ਤੋਂ ਹੀ ਸਾਰੇ ਜ਼ਿਮੀਂਦਾਰ ਕਰਦੇ ਹੁੰਦੇ ਨੇ, ਭਾਵੇਂ ਦੋ ਚਾਰ ਪਸ਼ੂ ਵਾਲਾ ਵੀ, ਉਹਨੂੰ ਵੀ ਪਤਾ। ਤੇ ਜੇ ਕੋਈ ਇਹਨੂੰ ਲਗਨ ਨਾਲ ਕਰਦਾ ਤਾਂ ਬਹੁਤ ਵਧੀਆ ਧੰਦਾ ਹੈ, ਡੇਅਰੀ ਦੇ ਧੰਦੇ ਨਾਲ ਜੁੜਨਾ ਚਾਹੀਦਾ ਜੀ। ਤੇ ਇਸੇ ਕਰਕੇ ਇਹ ਮੇਲੇ ਲਗਾਈਦੇ ਨੇ ਤਾਂ ਜੋ ਲੋਕਾਂ ਨੂੰ ਇਹਦੇ ਨਾਲ ਜੁੜਨ ਦਾ, ਇਹਦੇ ਬਾਰੇ ਜਾਣਕਾਰੀ ਹਾਸਲ ਕਰਨ ਦਾ ਪਤਾ ਲੱਗ ਸਕੇ।
ਸਰ, ਕੀ ਬਾਅਦ ਚ ਵੀ ਤੁਹਾਨੂੰ ਕੋਈ ਫੀਡਬੈਕ ਆਉਂਦੀ ਹੈ ਮੇਲੇ ਦੀ ਕਿਸਾਨਾਂ ਵੱਲੋਂ ਜਾਂ ਕੰਪਨੀਜ਼ ਵੱਲੋਂ?
ਬਹੁਤ ਵਧੀਆ ਫੀਡਬੈਕ ਆਉਂਦੀ ਹੈ। ਹੁਣ ਵੀ ਸਾਨੂੰ ਜਿਹੜੀਆਂ ਕੰਪਨੀਆਂ ਵਾਲੇ ਨੇ, ਉਹ ਕਹਿੰਦੇ ਨੇ ਵੀ ਇੱਥੇ ਬਹੁਤ ਵਧੀਆ, ਮਤਲਬ ਜੋ ਇੱਥੇ ਗੈਦਰਿੰਗ ਹੁੰਦੀ ਹੈ, ਇਹ ਬਿਲਕੁਲ ਜੈਨੂਅਨ ਹੁੰਦੀ ਹੈ, ਜਿਹੜੀ ਕਿ ਡੇਅਰੀ ਨਾਲ ਰਿਲੇਟਡ ਹੀ ਹੁੰਦੀ ਹੈ। ਆਮ ਬੰਦੇ ਮਤਲਬ ਇੱਥੇ ਘੱਟ ਆਉਂਦੇ ਨੇ, ਜਾਣਕਾਰੀ ਹਾਸਲ ਕਰਨ ਲਈ ਵੱਧ ਆਉਂਦੇ।
ਮਤਲਬ ਪੰਜਾਬ ਤੋਂ ਇਲਾਵਾ, ਪੰਜਾਬ 'ਚ ਤਾਂ ਆਪਣਾ ਪੀਡੀਐਫਏ ਹੈ ਹੀ ਹੈ, ਕੀ ਇੰਡੀਆ 'ਚ ਵੀ ਇਸ ਲੈਵਲ ਤੇ ਕੋਈ ਮੇਲੇ ਲੱਗਦੇ ਨੇ ਹੋਰ ਤੁਹਾਡੀ ਨੌਲੇਜ?
ਨਹੀਂ, ਇਸ ਲੈਵਲ ਤੇ ਜਿਵੇਂ ਮਤਲਬ ਸਾਡੀ ਸੰਸਥਾ ਬਿਲਕੁਲ ਆਪਦੇ ਬਲ ਤੇ ਮੇਲਾ ਲਾਉਂਦੀ ਹੈ, ਇਸ ਤਰ੍ਹਾਂ ਦੇ ਨਹੀਂ ਮੇਲੇ ਲੱਗਦੇ। ਕੱਲ੍ਹ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਵੀ ਅਸੀਂ ਚਾਹੁੰਦੇ ਹਾਂ ਵੀ ਮਤਲਬ ਪੰਜਾਬ ਦੇ ਲੈਵਲ ਤੇ ਪਾਸੇ ਪਾਸੇ ਲੱਗਣ ਤੇ ਪੰਜਾਬ ਉਹਨਾਂ ਦੀ ਅਗਵਾਈ ਕਰੇ।
ਠੀਕ ਹੈ।
Thank you.